ਵੱਡੀ ਖਬਰ ਇਸ ਵਕਤ ਸੁਨਾਮ ਹਲਕੇ ਤੋਂ ਆ ਰਹੀ ਹੈ। ਸੁਨਾਮ ਊਧਮ ਸਿੰਘ ਵਾਲਾ ਵਿਖੇ ਸ਼ਹਿਰ ਦੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਹ ਮੰਨਤ ਕਲਾਥ ਹਾਊਸ ਨਾਂ ਦੇ ਕੱਪੜੇ ਦੀ ਦੁਕਾਨ ਸੀ। ਦੁਕਾਨ ਦੇ ਵਿੱਚ ਪਿਆ ਕੱਪੜਾ ਅਤੇ ਫਰਨੀਚਰ ਸੜ ਕੇ ਸੁਆਹ ਬਣ ਗਿਆ। ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਕਰਮਚਾਰੀ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਜਿਵੇਂ ਇਸ ਘਟਨਾ ਦੀ ਸੂਚਨਾ ਡੇਰਾ ਸੱਚਾ ਸੌਦਾ ਦੀ ਗ੍ਰੀਨ ਐਸ ਵੈਲਫੇਅਰ ਕਮੇਟੀ ਦੇ ਮੈਂਬਰਾਂ ਨੂੰ ਲੱਗੀ ਤਾਂ ਤੁਰੰਤ ਸੇਵਾਦਾਰ ਮੌਕੇ ਤੇ ਪੁੱਜ ਗਏ ਅਤੇ ਜਿਨ੍ਹਾਂ ਨੇ ਅੱਗ ਬੁਝਾਉਣ ਦੇ ਵਿੱਚ ਕਰਮਚਾਰੀਆਂ ਦੇ ਨਾਲ ਸਹਾਇਤਾ ਕੀਤੀ ਅਤੇ ਉਹਨਾਂ ਵੱਲੋਂ ਹੋਰ ਸਥਾਨਕ ਲੋਕਾਂ ਦੇ ਨਾਲ ਫਰਨੀਚਰ ਅਤੇ ਹੋਰ ਮੱਚਿਆ ਹੋਇਆ ਸਮਾਨ ਦੁਕਾਨ ਤੋਂ ਬਾਹਰ ਕੱਢਿਆ ਗਿਆ। ਇਸ ਸਮੇਂ ਪੁਲਿਸ ਕਰਮਚਾਰੀ ਵੀ ਮੌਕੇ ਤੇ ਮੌਜੂਦ ਸਨ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਇਸ ਮੌਕੇ ਮੰਨਤ ਕਲਾਥ ਹਾਊਸ ਦੁਕਾਨ ਦੇ ਮਾਲਕ ਸੁਖਬੀਰ ਸਿੰਘ ਸੋਨੀ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਸ ਨੂੰ ਸਵੇਰੇ 5 ਵਜੇ ਦੇ ਕਰੀਬ ਫੋਨ ਗਿਆ ਸੀ ਕਿ ਉਸ ਦੀ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ, ਤਾਂ ਜਦੋਂ ਉਸਨੇ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਭਿਆਨਕ ਅੱਗ ਦਾ ਤਾਂਡਵ ਮਚ ਰਿਹਾ ਸੀ।
ਕੀ ਨਾਮ ਆ ਵੀਰ ਜੀ ਆਪਣਾ?
ਸੁਖਵੀਰ ਸਿੰਘ ਨਾਮ ਹੈ ਜੀ।
ਕੀ ਨਾਮ ਤੇ ਕੱਪੜੇ ਦੀ ਦੁਕਾਨ ਸੀਗੀ ਤੁਹਾਡੀ?
ਮੰਨਤ ਕਲਾਥ ਹਾਊਸ ਦੇ ਨਾਂ ਤੇ ਸੀ।
ਕਦੋਂ ਤੁਹਾਨੂੰ ਪਤਾ ਲੱਗਿਆ ਜੀ ਅੱਗ ਲੱਗਣ ਬਾਰੇ, ਕਿਸ ਤੋਂ ਸੂਚਨਾ ਮਿਲੀ ਸੀਗੀ ਤੁਹਾਨੂੰ?
ਮੈਨੂੰ ਸਵੇਰੇ 5 ਵਜੇ ਫੋਨ ਆਇਆ ਸੀਗਾ ਜੀ ਗੁਆਂਢੀਆਂ ਨੂੰ ਵੀ ਕਹਿੰਦੇ ਧੂੰਆਂ ਨਿਕਲ ਰਿਹਾ ਹੈਗਾ। ਫਿਰ ਅਸੀਂ ਨਾਲ ਦੀ ਨਾਲ ਆ ਗਏ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਤੁਹਾਨੂੰ ਲੱਗ ਰਿਹਾ ਜੀ?
ਹੈਗਾ ਜੀ 25 ਕੁ ਲੱਖ ਰੁਪਏ ਦਾ ਮਾਲ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਦੁਕਾਨ ਕਰਦਿਆਂ ਨੂੰ ਜੀ?
ਇੱਥੇ ਹੋ ਗਏ ਜੀ 2011 ਚ ਕਰੀ।
ਅੱਛਾ ਜੀ।
ਹੋ ਗਈ 15 ਕੁ ਸਾਲ ਹੋ ਗਏ।
ਕਿੰਨਾ ਕੁ ਸਮਾਨ ਜਿਹੜਾ ਜਲ ਕੇ ਸੁਆਹ ਹੋ ਗਿਆ ਜੀ?
ਹੈਗਾ ਜੀ 20-25 ਲੱਖ ਦਾ ਮਾਲ ਜੀ।
ਕੁਝ ਬਚਿਆ ਜਾਂ ਸਾਰੇ ਦਾ ਸਾਰਾ ਹੀ ਨੁਕਸਾਨ ਹੋ ਗਿਆ?
ਨਾ,
ਸਾਰਾ ਖਰਾਬ ਹੋ ਗਿਆ, ਸਾਰਾ ਖਰਾਬ ਹੋ
ਸਾਰੇ ਨੁਕਸਾਨ।
ਫਰਨੀਚਰ ਵੀ ਬਚ ਗਿਆ ਜੀ।
ਸਾਰਾ ਖਰਾਬ ਹੋ ਗਿਆ।
ਸਭ ਕੁਝ ਖਰਾਬ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਠੀਕ ਹੈ, ਸਰਕਾਰ ਨੂੰ ਬੇਨਤੀ ਵੀ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇੱਕ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੀ ਇੱਥੇ ਕੰਮ ਕਰ ਰਹੇ ਨੇ, ਇਹਨਾਂ ਬਾਰੇ?
10 ਕੁ ਮਿੰਟ ਬਾਅਦ ਆ ਗਏ ਸੀ ਜੀ।
ਅੱਛਾ ਜੀ,
ਜਦੋਂ ਅਸੀਂ ਆਏ ਤੇ ਇੱਥੇ ਜੇ ਲੰਘ ਰਹੇ ਸੀ, ਮੈਂ ਦੁੱਧ ਲੈਣ ਜਾਣਾ ਹੁੰਦਾ ਸਵੇਰੇ ਤੇ 5 ਕੁ ਵਜੇ, 5:15 ਵਜੇ, ਉਦੋਂ ਇਹਨਾਂ ਨੇ ਜਦੋਂ ਮੈਂ ਦੇਖਿਆ ਇੱਥੇ ਅੱਗ ਲੱਗੀ ਵੀ ਸੀ ਤੇ ਮਗਰ ਇਹਨਾਂ ਦੀ ਸੇਵਾਦਾਰਾਂ ਦੀ ਟੀਮ ਐ ਇੰਨੀ ਸਪੀਡ ਨਾਲ ਆ ਰਹੀ ਸੀ ਜਿੰਨੀ ਆਪਾਂ ਕਹਿ ਦਈਏ ਜੀ। ਇਹਨਾਂ ਨੇ ਫਟਾਫਟ ਆ ਕੇ ਕੰਮ ਸਾਂਭਿਆ ਜੀ। ਬਹੁਤ ਉਹ ਵੀ ਬਹੁਤ ਆਪਣੇ ਜਿਵੇਂ ਆਪਣੇ ਇੱਥੇ ਮੁਹੱਲਾ ਵਾਸੀ ਸੀ, ਦੁਕਾਨਾਂ ਵਾਲੇ ਸੀ, ਜਿਵੇਂ ਇੱਥੇ ਲਵੇ ਗੁਆਂਢ ਹੈ ਜੀ, ਸਾਰਿਆਂ ਨੇ ਐਂ ਲਾ ਲਓ ਵੀ ਬਹੁਤ ਮਦਦ ਕੀਤੀ ਜੀ, ਜਿੰਨੀ ਵੀ ਕਹਿ ਦੋ ਵੱਧ ਤੋਂ ਵੱਧ।
ਬਹੁਤ ਹੈਲਪ ਕੀਤੀ ਉਹਨਾਂ ਨੇ, ਬੜੀ ਹੈਲਪ, ਬਹੁਤ ਜਲਦੀ।
ਹਾਂ, ਗੁਆਂਢੀਆਂ ਨੇ ਵੀ ਕੀਤੀ ਹੈ ਜੀ। ਜਿਵੇਂ ਸੇਵਾਦਾਰਾਂ ਨੇ ਤਾਂ ਮੈਂ ਬਹੁਤ ਦੇਖਿਆ ਟੀਮ ਭੱਜੀ ਆ ਰਹੀ ਸੀ।
ਠੀਕ ਹੈ ਜੀ।
ਹਾਂ, ਮਗਰੀ।
ਕੀ ਨਾਮ ਆ ਬਾਈ ਜੀ ਆਪਣਾ?
ਕੁਲਵੀਰ ਸਿੰਘ ਫਾਇਰਮੈਨ ਹੈ ਜੀ।
ਕਦੋਂ ਤੁਹਾਨੂੰ ਸੂਚਨਾ ਮਿਲੀ ਸੀ ਅੱਗ ਬਾਰੇ? ਕਿੰਨੀ ਕੁ ਸੀਗੀ ਅੱਗ ਜਦੋਂ ਤੁਸੀਂ ਇੱਥੇ ਪਹੁੰਚੇ ਹੋ ਬਾਈ ਜੀ?
ਸਾਨੂੰ ਆਫਿਸ ਦੇ ਫੋਨ ਦੇ ਉੱਤੇ ਮਤਲਬ ਫੋਨ ਆਇਆ ਜੀ ਵੀ ਐਂ ਕਰਕੇ ਸਰਾਫਾ ਮਾਰਕੀਟ ਦੇ ਵਿੱਚ ਅੱਗ ਲੱਗੀ ਹੋਈ ਹੈ ਅਤੇ ਅਸੀਂ ਨਾਲ ਦੀ ਨਾਲ ਫਾਇਰ ਟੈਂਡਰ ਲੈ ਕੇ ਨਾਲ ਦੀ ਨਾਲ ਪਹੁੰਚੇ।
ਕਿੰਨੀ ਕੁ ਅੱਗ ਸੀਗੀ ਉਦੋਂ ਜਦੋਂ?
ਅਤੇ ਜਦੋਂ ਆਈ ਸੀ ਜੀ ਅੱਗ ਕਾਫੀ ਸੀ ਜੀ, ਵੀ ਅਸੀਂ ਨੇ ਗੇਟ ਗੂਟ ਤੋੜ ਕੇ ਫਿਰ ਮਤਲਬ ਕਾਬੂ ਪਾਇਆ ਜੀ ਅਤੇ ਹੁਣ ਕੰਟਰੋਲ ਹੈ।
ਕਿੰਨਾ ਕੁ ਜਿਹੜਾ ਤੁਹਾਨੂੰ ਲੱਗਿਆ ਇੱਥੇ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ?
ਐਸਟੀਮੇਟ ਨਹੀਂ ਕਹਿ ਸਕਦੇ ਜੀ, ਮਤਲਬ ਕਾਫੀ ਹੋ ਗਿਆ ਜੀ, ਨੁਕਸਾਨ ਤਾਂ ਕਾਫੀ ਹੋ ਗਿਆ।
ਇੱਕ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਵੀ ਇੱਥੇ ਲੱਗੇ ਨੇ, ਇਹਨਾਂ ਦੀ ਕਿੰਨਾ ਕੁ ਤੁਸੀਂ ਜਿਹੜਾ ਹੈਗਾ ਦੇਖਦੇ ਹੋ ਵੀ ਕਿੰਨਾ ਕੁ?
ਹਾਂਜੀ। ਇਹਨਾਂ ਨੇ ਵੀ ਬਹੁਤ ਹੈਲਪ ਕਰੀ ਹੈ ਜੀ, ਮਤਲਬ ਇਹ ਵੀ ਮਤਲਬ ਟਾਈਮ 'ਤੇ ਆ ਗਏ ਸੀ ਪ੍ਰੋਪਰ ਜੀ।
ਹਾਂਜੀ।
ਹਾਂਜੀ।
84 ਮੈਂਬਰ ਸਾਹਿਬ ਜੀ, ਬਲਾਕ ਸੁਨਾਮ।
ਕਦੋਂ ਤੁਹਾਨੂੰ ਸੂਚਨਾ ਮਿਲੀ ਸੀ ਅੱਗ ਲੱਗਣ ਬਾਰੇ? ਸੇਵਾਦਾਰਾਂ ਨੂੰ ਲੈ ਕੇ ਕਿੰਨੇ ਵਜੇ ਤੁਸੀਂ ਪਹੁੰਚੇ ਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕਾਰਜ ਕੀਤਾ ਜੀ?
6:15 ਵਜੇ ਸਾਨੂੰ ਇਹਦੀ ਇਨਫੋਰਮੇਸ਼ਨ ਮਿਲੀ ਬਜਰੀਆ ਫੋਨ 'ਤੇ ਤੇ ਸਾਰੇ ਜਿੰਨੇ ਵੀ ਗ੍ਰੀਨੈਸ ਦੇ ਸੇਵਾਦਾਰ ਸੀ ਸੁਨਾਮ ਦੇ ਸਮੁੱਚਿਆਂ ਨੂੰ ਫੋਨ ਕੀਤਾ ਫਟਾਫਟ, ਔਰ 15 ਮਿੰਟਾਂ ਦੇ ਵਿੱਚ ਵਿੱਚ ਸਾਰੇ ਸੇਵਾਦਾਰ ਉਸ ਦੁਕਾਨ ਦੇ ਉੱਤੇ ਪਹੁੰਚ ਗਏ ਜਿੱਥੇ ਇਹ ਘਟਨਾ ਘਟੀ ਔਰ ਅੱਗ ਲੱਗੀ ਹੋਈ ਸੀ, ਜਿਨ੍ਹਾਂ ਨੇ ਮੌਕੇ 'ਤੇ ਆ ਕੇ ਸ਼ਟਰ ਤੋੜ ਕੇ ਸਾਰੀ ਸਾਂਭ ਸੰਭਾਲ ਕਰਨ ਦੀ ਬਹੁਤ ਹੀ ਤੁਰੰਤ ਸੇਵਾ ਕਰੀ ਔਰ ਬਚਾਉਣ ਦੀ ਕੋਸ਼ਿਸ਼ ਕਰੀ, ਲੇਕਿਨ ਜੋ ਸਮਾਨ ਸੀ ਦੁਕਾਨ ਦੇ ਅੰਦਰ ਉਹ ਸਾਰਾ ਸੜ ਕੇ ਸੁਆਹ ਹੋ ਗਿਆ, ਜਿਹਦਾ ਕੁਛ ਪਲ ਵੀ ਨਹੀਂ ਬਚਿਆ, ਔਰ ਜੋ ਫਰਨੀਚਰ ਸੀ ਸਾਰਾ ਸੜ ਕੇ ਸੁਆਹ ਹੋ ਗਿਆ ਜੀ। ਔਰ ਸੇਵਾਦਾਰਾਂ ਨੇ ਤਨੋਂ ਮਨੋਂ ਤਨੋਂ ਕੋਈ ਪਰਵਾਹ ਨਹੀਂ ਕੀਤੀ ਆਪਦੀ ਜਿੰਦ ਜਾਨ ਦੀ ਵੀ, ਔਰ ਸੇਵਾ ਡਟ ਕੇ ਕਰੀ।